ਅੱਜ ਅਸੀਂ ਰਾਤ ਦੇ ਬਾਈ ਤਕਰੀਬਨ 1:30 ਕੁ ਵੱਜਿਆ ਹੋਇਆ ਹਨਾ।
ਜੀ ਹਾਂ।
ਜਿੱਥੋਂ ਅਸੀਂ ਵਲੌਗ ਬਣਾਉਣ ਲੱਗੇ ਹਾਂ। ਸਾਡੇ ਸਰਪੰਚ ਦੀ ਕੰਬਾਈਨ ਛੱਡ ਕੇ ਆਏ ਆ ਬਾਈ ਅਸੀਂ ਰਾਜਸਥਾਨ ਦੇ ਵਿੱਚ, ਜਿੱਥੇ ਅੱਜ ਕੰਮ ਸਟਾਰਟ ਹੋਇਆ ਹਨਾ। ਤੇ ਛੋਟਾ ਭਰਾ ਮੱਘਰ ਢਿੱਲੇ ਜਿਹੇ ਪਰਨੇ 'ਚ ਬੈਠਾ ਤੇ ਆਹ ਨਿੰਬੂ ਆ, ਨਿੰਬੂ ਦਾ ਅਚਾਰ ਦਿੱਤਾ ਇਹਨੂੰ, ਗਲਗਲ ਦਾ ਅਚਾਰ ਆ।
ਮਿੱਠਾ ਅਚਾਰ ਆ ਬਾਈ ਇਹ, ਮਿੱਠਾ।
ਆਹ ਨੂਨ ਵਾਲੇ ਅਚਾਰ ਨੂੰ ਮਿੱਠਾ ਦੱਸ ਰਿਹਾ।
ਨਹੀਂ, ਮਿੱਠਾ ਹੀ ਅਚਾਰ, ਮਿੱਠਾ।
ਨੂਨ ਵਾਲਾ ਯਾਰ। ਹੈ ਹੈ ਨੂਨ ਵਾਲਾ।
ਖਾ ਕੇ ਦੇਖ ਭਰਾ, ਮਿੱਠਾ ਅਚਾਰ ਆ।
ਹਾਂ, ਮਿੱਠਾ ਆ ਬਾਈ ਦੀ ਆਪਾਂ ਨੂੰ ਮੰਨਣੀ ਪੈਣੀ। ਸਰਪੰਚ, ਕਿਹੜਾ ਹੈਗਾ ਅਚਾਰ ਬਾਈ?
ਮਿੱਠਾ।
ਨਾ ਤਾਂ ਪੂਰਾ ਮਿੱਠਾ ਹੀ ਆ, ਨਾ ਨੂਨ ਵਾਲੀ ਆ।
ਆਹ ਗੱਲ ਆ ਬਈ, ਅਸਲ ਆਹ ਸੱਚਾਈ ਆ, ਨਾ ਮਿੱਠਾ ਨਾ ਨੂਨ ਵਾਲਾ, ਵਿੱਚ ਵਿਚਾਲਾ ਆ।
ਹੈਗਾ ਦੋਹੇ ਕੁਛ ਬੰਦਾ।
ਪਰ ਹੈ ਸਿਰਾ।
ਹੈ ਦੋਹੇ ਕੁਛ।
ਸਿਰਾ ਜੀ, ਸਿਰਾ।
ਆ ਬਾਈ ਸਾਡਾ ਗੁਰਜੰਟ ਬੈਠਾ।
ਗੁਰਜੰਟ ਸਿੰਘ ਜੰਟਾ।
ਗੁਰਜੰਟ ਸਿੰਘ ਜੰਟਾ।
ਇਹ ਸਾਡੇ ਜਿਹੜੇ ਹੈਗੇ ਆ ਆਉਣ ਵਾਲੀ ਜਨਰੇਸ਼ਨ ਦੇ ਮੌਜੂਦਾ ਸਾਡੇ ਸਰਪੰਚ ਟੂ ਪੀਏ, ਆਉਣ ਵਾਲੇ ਸਰਪੰਚ ਨੇ।
ਆ ਸਾਡੇ ਸਰਪੰਚ ਦੇ ਸਰਪੰਚ ਦੇ ਪੀਏ ਨੇ।
ਮੌਜੂਦਾ ਸਰਪੰਚ ਟੂ ਪੀਏ ਨੇ ਇਹ।
ਸਾਰਾ ਲੇਖਾ ਜੋਖਾ।
ਲੇਖਾ ਜੋਖਾ ਜੋ ਵੀ ਹੈਗਾ ਪਿੰਡ ਦਾ, ਕਰਤਾ ਧਰਤਾ, ਉਹ ਇਹਨਾਂ ਦੇ ਹੱਥਾਂ ਦੇ ਵਿੱਚ ਹੁੰਦਾ। ਜੋ ਵੀ ਹਿਸਾਬ ਕਿਤਾਬ ਆ, ਕੰਬਾਈਨ ਤੋਂ ਲੈ ਕੇ, ਘਰ ਤੋਂ ਲੈ ਕੇ ਪਿੰਡ ਤੱਕ ਜਿੰਨਾ ਕਰਤਾ ਧਰਤਾ ਨੇ, ਉਹ ਸਾਡੇ ਸਰਦਾਰ ਗੁਰਜੰਟ ਸਿੰਘ ਜੰਟਾ ਜੀ ਨੇ।
ਸਰਪੰਚ, ਇੱਕ ਗੱਲ ਵੀਰੇ ਆ ਦੱਸ ਵੀ ਆਪਾਂ ਕਿੱਥੇ ਮਸ਼ੀਨ ਛੱਡ ਕੇ ਆਏ ਆ, ਕਿਹੜਾ ਏਰੀਆ ਉਹ?
ਉਹ ਰਾਜਸਥਾਨ ਦਾ ਬਾਰਡਰ ਪੈਂਦਾ।
ਰਾਜਸਥਾਨ ਦਾ?
ਹਾਂ, ਰਾਜਸਥਾਨ ਦੇ ਬਾਰਡਰ ਤੋਂ ਉਰੇ ਆ।
ਠੀਕ ਆ।
ਪੰਜਾਬ ਦੇ ਰਾਜਸਥਾਨ ਦੇ ਬਾਰਡਰ ਸਾਂਝੇ ਪਿੰਡ ਪੈਂਦੇ ਨੇ।
ਜ਼ਿਲ੍ਹਾ ਕਿਹੜਾ ਹੈਗਾ ਉਹ?
ਜ਼ਿਲ੍ਹਾ ਉਹਨਾਂ ਨੂੰ ਪੈਂਦਾ ਆਪਣਾ ਅਬੋਹਰ ਪੈਂਦਾ।
ਅਬੋਹਰ ਜ਼ਿਲ੍ਹਾ। ਉੱਥੇ ਪਾਣੀ ਦੀ ਦਿੱਕਤ ਕਿਵੇਂ ਦੱਸਦਾ ਸੀ ਤੂੰ?
ਪਾਣੀ ਉੱਥੇ ਨਾ ਸਟਾਕ ਕਰੇ ਵੇ ਲੋਕਾਂ ਨੇ।
ਅੱਛਾ।
ਨਹਿਰੀ ਪਾਣੀ ਦਾ ਸਟਾਕ ਕਰੇ ਵੇ।
ਫਸਲਾਂ ਨੂੰ ਵੀ ਨਹਿਰੀ ਪਾਣੀ ਲੱਗਦਾ?
ਹਾਂ, ਨਹਿਰੀ ਪਾਣੀ ਲੱਗਦਾ। ਜਿਹੜਾ ਖੇਤਾਂ ਦਾ ਪਾਣੀ, ਉਹ ਮਾੜਾ ਪਾਣੀ। ਝੋਨੇ ਨੂੰ ਲਾਉਂਦੇ ਆ, ਮੋਟਰਾਂ ਲੱਗੀਆਂ ਹੋਈਆਂ ਨੇ, ਮੋਟਰਾਂ ਵਾਲੀਆਂ ਮੋਟਰਾਂ ਜਿਹੜੀਆਂ ਲੱਗੀਆਂ ਹੋਈਆਂ, ਉਹਨਾਂ 'ਚ ਰਲਾ ਕੇ ਪਾਣੀ ਪਾਉਂਦੇ ਉਹਨਾਂ ਨੂੰ।
ਉਹਨਾਂ ਕੋਲੇ ਬੰਦਿਆਂ ਕੋਲੇ 500 ਕਿੱਲਾ ਬਾਈ। 500 ਕਿੱਲੇ ਦੇ ਵਿੱਚੋਂ 120 ਕੁ ਕਿੱਲੇ ਅਸੀਂ ਫਸਲ ਦੇ ਵੱਢਣੇ ਆ ਉਹਨਾਂ ਦੇ ਜੀਰੀ ਦੇ। ਬਾਕੀ 380 ਕਿੱਲੇ ਨਰਮੇ ਦੇ ਨੇ।
ਨਰਮਾ ਗਵਾਰਾ।
ਨਰਮਾ ਤੇ ਗਵਾਰਾ। ਅਸੀਂ ਇਹ ਨਾ ਵੀਡੀਓ ਥੋੜ੍ਹੀ ਜਿਹੀ ਮਿਸ ਕਰਤੀ, ਬੰਦੇ ਬਹੁਤ ਵਧੀਆ ਨੇ ਬਾਈ, ਅਸੀਂ ਮਿਲ ਕੇ ਆਏ ਉਹਨਾਂ ਨੂੰ। ਬਾਕੀ ਉਹ ਏਰੀਏ ਦੇ ਕਿਹੜੇ ਬਾਈ ਦੇਖਦੇ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ ਹਨਾ।
ਮੈਨੂੰ ਤਾਂ ਹੋ ਗਏ 14-15 ਸਾਲ ਹੋ ਗਏ।
ਹਾਂ, ਸਾਡੇ ਸਰਪੰਚ ਨੂੰ 15-16 ਸਾਲ ਹੋ ਗਏ ਜਾਂਦੇ ਨੂੰ।
ਕਹਿੰਦੇ ਆ ਅਮਨ ਜੀ ਵੀ ਆਪਾਂ ਤਾਂ ਸਵਰਗ 'ਚ ਬੈਠੇ ਆ।
ਜਿਹੜੀ ਸਾਡੇ ਕੋਲੇ ਧਰਤੀ ਆ ਨਾ, ਉਹ ਧਰਤੀ ਸਿਉਣਾ ਉਗਦੀ ਆ। ਅਸੀਂ ਉਹ ਧਰਤੀ 'ਚ ਬੈਠੇ ਆ ਜਿਹੜੀ ਧਰਤੀ 'ਚੋਂ ਸਿਉਣਾ ਹੀ ਉਗਦਾ ਗਾ।
ਨਹੀਂ ਬਾਈ, ਕਿਵੇਂ ਆਪਾਂ ਉਹਨਾਂ ਦੇ ਕਿੰਨੂ ਖਾਧੇ ਨੇ ਯਾਰ, ਉਹ ਵੀ ਬਹੁਤ ਸਵਾਦ ਸੀ ਯਾਰ।
ਉਹ ਨਹੀਂ ਬਾਈ, ਉਹ ਇੱਕ ਤਰਲੇ ਕਹਿੰਦੇ ਇਹਨੂੰ, ਤਰਲੇ।
ਵੀ ਇੱਕ ਫਸਲ ਇੱਕ ਸਾਲ 'ਚ ਹੋਣੀ।
ਕੁਛ ਵੀ ਹੈ ਨਹੀਂ ਯਾਰ, ਜੋ ਸਾਡੀ ਧਰਤੀ ਦੇ ਵਿੱਚ ਆ ਨਾ, ਜਿਵੇਂ ਸਾਡੇ ਬਜ਼ੁਰਗ ਕਹਿੰਦੇ ਸੀ, ਬੰਦਾ ਵੱਢ ਕੇ ਦੱਬ ਦੋ ਹਰਾ ਹੋ ਜੂ, ਸਾਡੀ ਧਰਤੀ ਉਹ ਆ ਬਾਈ ਜੀ।
ਹਾਂ ਬਾਈ, ਸਾਡਾ ਨਾ ਅਸਲ ਕਿਹੜਾ ਏਰੀਆ ਨਾ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਲੁਧਿਆਣਾ ਤੇ ਮੋਗਾ ਤੇ ਬਠਿੰਡਾ, ਅਸੀਂ ਵਿਚਾਲੇ ਸੈਂਟਰ 'ਚ ਹੀ ਆ ਜਾਂਦੇ ਹਾਂ, ਹਨਾ।
ਜੀ, ਜੀ, ਜੀ। ਉਹ ਧਰਤੀ ਤੇ ਬੈਠੇ ਆ। ਮੈਂ ਕਹਿੰਦਾ ਵੀ ਅਸੀਂ ਪਹਿਲੀ ਗੱਲ ਤਾਂ ਇੱਕ ਨਾ ਬੰਦੇ ਕਹਿੰਦੇ ਆ ਵੀ ਤੁਸੀਂ ਧੰਨ ਹੋ ਵੀ ਤੁਸੀਂ ਪੰਜਾਬ ਦੇ ਵਿੱਚ ਜੰਮੇ ਹੋ, ਤੇ ਦੂਜਾ ਮੈਂ ਕਹਿਣਾ ਹੁੰਨਾ ਗਾ ਵੀ ਤੁਸੀਂ ਧੰਨ ਹੋ, ਤੁਸੀਂ ਪੰਜਾਬ ਦੇ ਮਾਲਵੇ ਦੇ ਵਿੱਚ ਜੰਮੇ ਹੋ। ਇਹ ਉਹ ਧਰਤੀ ਆ ਜਿਹੜੀ ਧਰਤੀ ਬਹੁਤ ਜ਼ਿਆਦਾ ਉਪਜਾਊ ਆ, ਬਹੁਤ ਜ਼ਿਆਦਾ। ਇਹ ਧਰਤੀ ਦਾ ਤਾਂ ਕੋਈ ਲੇਖਾ ਹੀ ਹੈ ਨਹੀਂ ਯਾਰ।
ਬਾਕੀ ਸਾਡਾ ਸੀਐਮ ਵੀ ਮਾਲਵੇ ਦਾ।
ਮਾਲਵੇ ਦਾ ਜੀ।
ਸਭ ਤੋਂ ਵੱਡੀ ਗੱਲ ਆ।
ਮਾਲਵੇ ਦੀ ਧਰਤੀ ਨੇ ਬਹੁਤ ਕੁਝ ਪੈਦਾ ਕੀਤਾ।
ਕਿੰਨੇ ਸੀਐਮ ਦਿੱਤੇ ਨੇ ਸਾਨੂੰ ਵਧੀਆ।
ਮਾਲਵੇ ਦੀ ਧਰਤੀ ਨੇ ਬਾਈ ਜੀ ਸੰਤਰੀ ਤੋਂ ਲੈ ਕੇ ਮੁੱਖ ਮੰਤਰੀ ਤੱਕ ਪੈਦਾ ਕੀਤੇ ਨੇ। ਬਹੁਤ ਇਹ ਉਪਜਾਊ ਧਰਤੀ ਆ। ਦੇਖੋ, ਚਲੋ ਆਪਾਂ ਦੂਜੇ ਪਾਸੇ ਵਗ ਗਏ, ਬਹੁਤ ਉਪਜਾਊ ਧਰਤੀ ਆ। ਇੱਥੇ ਤੁਸੀਂ ਕੁਝ ਵੀ ਬੀਜੋਗੇ ਨਾ, ਉਹ ਹਰਾ ਹੋਊਗਾ।
ਹਰਾ।
ਇਹੋ ਜਿਹੀ ਧਰਤੀ ਹੈ।
ਪਾਣੀ ਸਾਂਭ ਲਓ ਕੱਲਾ।
ਹਾਂ।
ਆਹ ਗੱਲ ਸੱਚੀ ਆ ਬਾਈ, ਜੋ ਵੀ ਫਸਲ ਅਸੀਂ ਕਿਹੜੀ ਮਰਜ਼ੀ ਬੀਜ ਲਈਏ।
ਸਰਪੰਚ ਸਾਹਿਬ ਨੇ ਪਾਣੀ ਦੀ ਗੱਲ ਕਰੀ ਆ ਨਾ, ਜਿਹੜਾ ਇੱਥੋਂ ਦਾ ਪਾਣੀ ਆ, ਉਹ ਪਾਣੀ ਅੰਮ੍ਰਿਤ ਆ ਬਾਈ ਜੀ ਅਜੇ ਤੱਕ।
ਅੰਮ੍ਰਿਤ ਆ।
ਪਰ ਇਹਨੂੰ ਸਾਂਭਣ ਦੀ ਲੋੜ ਆ। ਜੇ ਸਾਡੇ ਲੋਕ ਇੱਥੋਂ ਦੇ ਸਮਝ ਗਏ ਤਾਂ ਠੀਕ ਆ, ਨਾ ਸਮਝੇ ਤਾਂ ਸਾਡੇ ਕੋਲੇ ਇੱਥੇ ਇੱਕੋ ਇੱਕ ਚੀਜ਼ ਆ। ਕਿਸੇ ਕੋਲੇ ਖਣਿਜ ਨੇ, ਕਿਸੇ ਕੋਲੇ ਸਿਉਣਾ ਗਾ, ਕਿਸੇ ਕੋਲੇ ਲੋਹਾ ਗਾ, ਕਿਸੇ ਕੋਲੇ ਕੋਲਾ ਗਾ, ਸਾਡੇ ਕੋਲੇ ਪਾਣੀ ਆ ਬਾਈ ਜੀ। ਜੇ ਅਸੀਂ ਪਾਣੀ ਵੀ ਨਾ ਸਾਂਭਿਆ ਨਾ, ਤਾਂ ਸਾਡੇ ਕੋਲੇ ਕੁਝ ਵੀ ਹੈ ਨਹੀਂ।
ਆਉਣ ਵਾਲੀਆਂ ਪੀੜ੍ਹੀਆਂ ਨੂੰ ਕੁਛ ਨਹੀਂ।
ਸਰਪੰਚ ਸਾਹਿਬ, ਯੈਸ, ਯੈਸ, ਯੈਸ।
ਸਾਡਾ ਬਾਈ
ਪੀੜ੍ਹੀਆਂ ਵਾਸਤੇ ਸਾਡੇ ਕੋਲੇ ਇੱਕੋ ਇੱਕ ਪਾਣੀ ਆ ਨਾ। ਹਾਂ। ਤੇ ਸਾਡੇ ਕੋਲੇ ਆਹ ਬੋਤਲਾਂ ਰਹਿ ਜਾਣਗੀਆਂ ਜਿਹੜੀਆਂ ਅੱਜ ਨੇ। ਪੰਜਾਬ ਦੀ ਧਰਤੀ ਦੇ ਉੱਤੇ ਤਾਂ ਬੋਤਲਾਂ ਆਉਣੀ ਨਹੀਂ ਚਾਹੀਦੀਆਂ ਸੀ।
ਤੁਸੀਂ ਐਂ ਦੇਖ ਲਓ, ਆਪਾਂ ਉੱਥੇ ਗਏ ਆਂਗੇ, ਆਪਣੇ ਨਾਲੀਆਂ 'ਚ ਪਾਣੀ ਜਾਣੀ ਦੀ ਓਨਾ ਉਹ ਪਾਣੀ ਫਸਲ ਨੂੰ ਲਾਉਂਦੇ ਤੇ ਮਤਲਬ 80 ਮਹੀਨਿਆਂ 'ਚ ਜਿੰਨਾ ਪਾਣੀ ਆਪਣੇ ਇੱਕ ਇੱਕ ਦਿਨ 'ਚ ਆਪਣੇ ਲੋਕ
ਵੇਸਟ, ਅਸੀਂ ਵੇਸਟ ਕਰ ਰਹੇ ਹਾਂ, ਵੇਸਟ ਕਰ ਰਹੇ ਹਾਂ।
ਜਿੰਨਾ ਅਸੀਂ ਪਾਣੀ ਬਾਈ ਖਰਾਬ ਕਰਦੇ ਨਾ ਨਾਲੀਆਂ ਥਾਈਂ, ਓਨਾ ਉਹ ਏਰੀਏ 'ਚ ਫਸਲ ਨੂੰ ਲੱਗਦਾ ਇੱਕ ਦਿਨ ਦਾ।
ਅਮਨ ਜੀ, ਇਹ ਯੈਸ, ਯੈਸ ਆ ਜੀ। ਚਲੋ ਠੀਕ ਹੈ, ਖਾਣਾ
ਚਲੋ, ਸਾਡਾ ਖਾਣਾ ਆ ਗਿਆ ਬਾਈ, ਬਾਅਦ ਚ ਕਰਦੇ ਹਾਂ ਗੱਲਾਂ।